ਤੇ ਅੱਜ ਕੱਲ੍ਹ ਜਿਹੜੇ ਜਿਹਨੂੰ ਫਾਸਟ ਫੂਡ ਕਹਿੰਦੇ ਨੇ, ਇਹ ਵੀ ਨਹੀਂ ਮੰਗਿਆ ਭਗਤ ਧੰਨਾ ਜੀ ਨੇ। ਇਹ ਗੱਲਾਂ ਨਾਲ ਕਰਨੀਆਂ ਜ਼ਰੂਰੀ ਨੇ। ਤਲਿਆ ਭੋਜਨ ਵੀ ਨਹੀਂ ਮੰਗਿਆ ਤੇ 8-8 ਦਿਨਾਂ ਦਾ ਬੇਹਾ ਭੋਜਨ ਵੀ ਨਹੀਂ ਮੰਗਿਆ ਵੀ ਫਰਿੱਜਾਂ ਵਿੱਚ ਲਾ ਲਾ ਕੇ 10-10 ਦਿਨ ਦਾ ਬੇਹਾ ਭੋਜਨ ਖਾਈ ਜਾਓ। ਇਹ ਵੀ ਸਿਹਤ ਲਈ ਹਾਨੀਕਾਰਕ ਹੈ। ਡਾਕਟਰ ਰੋਕਦੇ ਨਾ ਵੀ ਫਰਿੱਜ ਦਾ ਨਾ ਖਾਓ ਵਿੱਚ ਰੱਖ ਰੱਖ ਕੇ। ਹੁਣ ਤਾਂ ਕਹਿੰਦੇ ਨੇ ਜੀ ਦੱਸੋ ਕੀ ਕੀ ਲਿਆਈਏ, ਪੁੱਛੀਏ ਵੀ ਕੀ ਕੀ, ਤਿੰਨ ਚਾਰ ਸਬਜ਼ੀਆਂ ਨੇ। ਮੈਂ ਕਿਹਾ ਵੀ ਤਿੰਨ ਚਾਰ ਇੰਨੀਆਂ ਕਿੱਥੋਂ ਬਣ ਗਈਆਂ? ਕਹਿੰਦੇ ਇੱਕ ਕੱਲ੍ਹ ਵਾਲੀ ਏ, ਇੱਕ ਪਰਸੋਂ ਵਾਲੀ ਏ ਤੇ ਇੱਕ ਚੌਥੇ ਵਾਲੀ ਏ, ਚਾਰ ਸਬਜ਼ੀਆਂ ਨੇ। ਮੈਂ ਕਿਹਾ ਜੀ ਗੁਰੂ ਬਚਾਏ ਇਹਨਾਂ ਚਾਰ ਸਬਜ਼ੀਆਂ ਤੋਂ, ਚਾਰ ਹੀ ਚੰਗਾ ਤੂੰ। ਕਿਉਂ ਉਹ ਬੇਹੀ ਹੋ ਗਈ ਤੇ ਪੰਜ ਵਾਰੀ ਤਾਂ ਤੁਸੀਂ ਗਰਮ ਕੀਤੀ ਏ, ਉਹਦੇ ਵਿੱਚ ਜਿਹੜਾ ਤੱਤ ਸੀ ਉਹ ਜ਼ਹਿਰ ਬਣ ਗਿਆ ਗਰਮ ਕਰ ਕਰਕੇ। ਡਾਕਟਰ ਕਹਿੰਦੇ ਨੇ ਵੀ ਸਬਜ਼ੀ ਦੂਜੀ ਵਾਰੀ ਗਰਮ ਨਾ ਕਰੋ, ਜੇ ਦੂਜੀ ਵਾਰੀ ਗਰਮ ਕੀਤੀ ਤੇ ਇਹਦੇ ਜਿਹੜੇ ਤੁਹਾਡੇ ਪੌਸ਼ਟਿਕ ਤੱਤ ਨੇ ਉਹਨਾਂ ਪੁਆਇਜ਼ਨ ਵਿੱਚ, ਜ਼ਹਿਰ ਵਿੱਚ ਬਦਲ ਜਾਣਾ, ਨੁਕਸਾਨ ਕਰਨਾ ਤੁਹਾਡਾ। ਤਾਂ ਇੱਦਾਂ ਦਾ ਜਿਹੜਾ ਗੁਰੂ ਅਮਰਦਾਸ ਜੀ ਨੇ ਚਲਾਇਆ ਸੀ ਨਾ ਗੋਇੰਦਵਾਲ ਸਾਹਿਬ ਦੇ ਵਿੱਚ ਵੀ ਰਾਤ ਨੂੰ ਦੇਗਾਂ ਮੂਧੀਆਂ ਮਾਰ ਕੇ ਸੌਣਾ ਹੈ। ਤੁਸੀਂ ਇਤਿਹਾਸ ਵਿੱਚ ਸੁਣਿਆ ਹੋਣਾ ਵੀ ਸ਼ਾਮੀ ਜਿਹੜਾ ਭੋਜਨ ਬਚਦਾ ਸੀ ਉਹ ਮਹਾਰਾਜ ਕਹਿੰਦੇ ਸਨ ਵੀ ਬਿਆਸ ਵਿੱਚ ਸੁੱਟ ਦਿਓ ਤੇ ਦੇਗਾਂ ਮੂਧੀਆਂ ਮਾਰ ਦਿਓ, ਸਵੇਰੇ ਨਵਾਂ ਬਣਾਉਣਾ ਹੈ। ਉਹਦਾ ਮਤਲਬ ਕੀ ਸੀ? ਉਹਦਾ ਮਤਲਬ ਮੈਡੀਕਲ ਸੀ, ਤੰਦਰੁਸਤੀ ਸੀ ਉਹਦਾ, ਵੀ ਤਾਜ਼ਾ ਖਾਓ, ਕੱਲ੍ਹ ਦਾ ਨਾ ਖਾਓ। ਤੇ ਹੁਣ ਤਾਂ ਚਲੋ ਵਿਦੇਸ਼ ਵਿੱਚ ਤਾਂ ਮਜਬੂਰੀ ਉੱਥੇ ਜਾਈਏ ਨਾ, ਸਿੰਘ ਕਹਿੰਦੇ ਨੇ, ਉਹ ਫਿਰ ਜਦੋਂ ਟਰੱਕ ਲੈ ਕੇ ਜਾਣਾ ਹੋਵੇ ਨਾ ਕਾਫੀ ਦੂਰ 8-8 ਦਿਨ, ਉਹ ਫਿਰ ਇੱਕ ਦਿਨ ਪਹਿਲਾਂ ਚੰਗੇ ਬੰਨ੍ਹ ਕੇ ਤੇ ਲੱਗੇ ਹੁੰਦੇ ਨੇ ਬਣਾਉਣ ਸਬਜ਼ੀਆਂ ਤੇ ਮਾਰ। ਪੁੱਛਿਆ ਜੀ ਸਿੰਘ ਸਾਹਿਬ ਅੱਜ ਬੜੇ ਬਿਜੀ ਲੱਗਦੇ ਹੋ, ਕੀ ਗੱਲ? ਕਹਿੰਦੇ ਤਿਆਰੀ ਹੁੰਦੀ ਹੈ ਵੀ ਜੰਗ ਨੂੰ ਜਾਣ ਦੀ। ਕਿਹੜੇ ਜੰਗ ਨੂੰ? ਕਹਿੰਦੇ ਅਮਰੀਕਾ ਦੇ ਦੂਜੇ ਪਾਸੇ ਜਾਣਾ ਤੇ 8 ਦਿਨ ਦੀ ਇਕੱਠੀ ਸਬਜ਼ੀ ਬਣਾਉਣ ਲੱਗੇ ਆ। ਉਹ ਸਾਰੀ ਇਕੱਠੀ ਕਰਕੇ ਫਰਿੱਜ ਵਿੱਚ ਲਾ ਦਿੱਤੀ। ਚਲੋ ਉਹਨਾਂ ਦੀ ਇੱਕ ਮਜਬੂਰੀ ਮੰਨਦੇ ਆਪਾਂ, ਪਰ ਇੱਥੇ ਮਜਬੂਰੀ ਵੀ ਕੋਈ ਨਹੀਂ।